ਕਹਿ ਦੋ।
ਲੱਖ ਦਾ ਬਾਗ ਮੈਂ ਹੈਗੇ ਨੇ ਮਗਰ।
ਨਾ, ਇਹਦੇ ਅੰਦਰ ਹੈ।
ਪੱਕੀ ਕਿਹੜੀ ਹੈ?
ਆ ਆ ਤਾਂ ਦੋਹੇ ਪਾਟੂ ਵਾਲ ਗਈ ਆ, ਤਾਂ ਖਾਲੀ ਬੱਕਰੀਆਂ।
ਉਹ ਰਹਾ ਗੱਲ ਕੀ ਹੈ ਬਾਈ, ਇਹਨੇ ਵੀ ਕਹਾ ਮੰਡੇ ਮੰਡੇ ਘੁੰਮਣਾ ਯਾਰ।
ਆ ਦੰਦ ਤਾਂ ਹੁਣ ਤੇਰੇ ਵੀ
ਦੰਦ ਹੈ ਹੀ ਨਹੀਂ, ਮੈਂ ਤਾਂ ਪਟਾ ਤੇ ਦੇਖੀ ਬਾਈ। ਤੇ ਆਹ ਕਿੱਥੇ ਬੱਚੀ ਆ ਦੰਦਾਂ ਦੰਦਾਂ ਵਾਲੀਆਂ?
ਇਹ ਮੈਂ ਵੇਚੂੰਗਾ, ਆ ਲੈ ਲੈ ਤੇਰੇ ਨਾਲ ਇੱਧਰ ਲਗਾ।
ਨਾ, ਸਾਰੇ ਜਾਣ ਦੇ, ਐਂ ਜਾਣ ਦੇ ਇਕੱਠੀਆਂ ਮੌਲੀ ਖੋਲੀ ਵਿੱਚ ਹੀ ਜਾਣ ਦੇ।
ਚਲੋ ਲੈ ਲੈ।
ਕਿੰਨੇ ਦਾ ਇਹਨਾਂ ਓਏ?
ਪਚਵੰਜਾ ਹਜ਼ਾਰ।
ਓਏ ਸਹੀ ਕੱਢ।
ਕੱਚਾ ਮੁੱਲ ਤਾਂ ਲਾਈ ਨਹੀਂ।
ਨਹੀਂ ਨਹੀਂ, ਮੁੱਲ ਤਾਂ ਪੱਕਾ ਹੀ ਹੈ, ਕੱਚਾ ਤਾਂ ਕਾਹਨੂੰ ਹੈ।
ਲੈ ਬਾਈ, ਮੈਂ ਆਪ ਵੀ ਮੈਂ ਮੈਂ ਦਲਾਲ ਆ, ਮੈਂ ਆਪ ਵੀ ਮੈਂ ਤਾਂ ਲਊਂਗਾ।
ਉਹ ਤਾਂ ਲੈਣੀ ਹੈ।
ਦੋ ਸੌ ਬੱਕੀ ਮੰਗ ਚੱਲਦਾ ਹੈਗਾ।
ਠੀਕ ਹੈ।
ਉਹ ਮੈਂ ਲਊਂਗਾ ਉਹਦਾ ਇਧਰ ਮੈਨੂੰ ਦੇਖੋ, ਮੈਨੂੰ ਉਰੇ ਆ ਜਾ ਹੁਣ।
ਉੱਥੇ ਵਗ ਜਾ।
ਜੇ ਬੱਕਰੇ ਵੇਚਣੇ ਕਰ ਪਹਿਲਾਂ ਗੱਲ ਚੰਗੀ ਦੀ ਚੰਗੀ ਹੈ, ਤੂੰ ਮੈਂ ਫਰਕ ਕਰ ਦੇ।
ਨਹੀਂ, ਉਹ ਤਾਂ ਠੀਕ ਹੈ, ਉਹ ਤਾਂ
ਲੈ ਫੜ।
ਨਾ।
ਬੱਕਰੇ ਨੂੰ ਲਾਇਆ ਪਚਵੰਜਾ ਹਜ਼ਾਰ ਰੁਪਈਆ।
ਹੂੰ।
ਦੋ ਹਜ਼ਾਰ ਹੋਰ ਬਾਅਦ ਵਿੱਚ।
ਠੀਕ ਹੈ।
ਆਹ ਬੱਕਰੇ ਦੇ ਜਮਾ ਘੱਟ ਹੀ ਜਾਂਦੀਆਂ ਨੇ।
ਉਹ ਇਹ ਤਾਂ ਵੀਹ ਹਜ਼ਾਰ ਦੀ ਕਾਟੂ ਚ ਹੀ ਵੇਚੂੰਗਾ।
ਚਾਲੀ ਦੇ ਨਾ ਵਿਕ ਜੀ ਆ ਕਿਤੇ।
ਇਹ ਵੀਹ ਚ ਵੀਹ ਦੀ ਕਾਟੂ ਚ ਹੀ ਵੇਚੂੰਗਾ।
ਬਈ ਨਹੀਂ, ਵਿਕਦਾ ਮਾਦਾ ਮੁੱਲ ਯਾਰ।
ਮੈਂ ਵੀ ਵੇਚਦਾ ਹੀ ਆ ਕੋਈ ਇਹ ਤਾਂ ਕੋਈ ਆਪਣੀ।
ਹਣ ਉਹਦਾ ਕਿੱਥੇ ਆ ਇਹ? ਆਹ ਤਿੰਨ ਬੱਕਰੇ ਤੇਰੇ ਚੰਗੇ ਨੇ, ਮੈਂ ਇਹ ਪੱਠਾਂ ਜਿਹੀਆਂ ਲੋਟ ਲੇਗਾ ਕਰ ਕਰਾ ਦੋ ਬੱਕਰੇ ਨੂੰ ਮਾਰ
ਮੈਂ ਕਿਹੜਾ
ਬੱਕਰੀਆਂ ਦੇਖ ਸਕਦੇ ਹੋ ਤੁਸੀਂ।
ਦੇ ਵਿਚਾਰੇ ਨੂੰ।
ਹਾਂਜੀ।
ਪਚਵੰਜਾ ਤਾਂ ਇਹਨਾਂ ਦੇ ਤਿੰਨਾਂ ਦੀ ਲੱਗਿਆ ਹੋਇਆ।
ਉਹ ਲੱਗਿਆ ਤਾਂ ਹੋਊਗਾ ਯਾਰ, ਨਹੀਂ ਨਹੀਂ ਕਹਿੰਦੇ ਹੈਗੇ ਲੱਗਿਆ ਹੋਊਗਾ, ਸਾਡੇ ਸਾਹਮਣੇ ਲੱਗਿਆ ਨਹੀਂ ਹੈਗਾ, ਮਗਰ ਮੂੰਹ ਲੱਗ ਗਿਆ ਉਹ।
ਨਾ, ਤੁਹਾਡੇ ਸਾਹਮਣੇ ਤਾਂ ਲੱਗਿਆ ਨਹੀਂ।
ਹੋਰ ਕਿੰਨੇ ਨੂੰ ਕਹਿੰਦਾ ਤੂੰ?
ਮੈਂ ਤਾਂ ਇਹ ਤੋਂ ਬਸ ਹੋਰ ਘੱਟ ਦੇ ਦੂੰ, ਨੱਬੇ ਦੀਆਂ ਲੈ ਜੀ।
ਆ ਫੜ, ਸੱਠ ਦੇ ਹੋ ਗਏ ਯਾਰ।
ਨਾ ਨਾ ਨਾ, ਸੱਠ ਦੀਆਂ ਨਹੀਂ
ਹੋਰ ਫਿਰ ਕਿੰਨੇ ਦੇਣਾ?
ਨਹੀਂ, ਰਹਿਣ ਦੇ, ਰਹਿਣ ਦੇ, ਹਿਸਾਬ ਤੋਂ ਬਾਹਰ ਆ।
ਹਟ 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 ਜਾ, ਉਹ ਖੜ ਜਾ ਖੜ ਜਾ, ਕੋਈ ਗੱਲ ਨੀ ਯਾਰ। ਲੈ ਕਹਿੰਦਾ ਮੈਨੂੰ ਸੱਚ ਮਿਲ ਜਾਣ ਤੈਨੂੰ, ਨਾ ਮੈਨੂੰ ਤੈਨੂੰ ਨਾ ਮੈਨੂੰ ਵੱਧ ਮਿਲ ਜਾਣ।
ਵੇਚਣੇ ਦੇ ਖਰਚਾ
ਤੇਰਾ ਹੁਣ ਬੱਕਰਾ ਵਿਕਦੇ ਨਹੀਂ।
ਨਹੀਂ, ਹੋਣਾ ਹੀ ਨਹੀਂ ਸੌਦਾ ਆਪਣਾ, ਦੂਰ ਆ ਬੜੀ।
ਯਾਰ ਜਿਹੜਾ ਐਂ ਕਰ ਲਾ ਫਿਰ ਤਾਂ ਹੋਣੀ ਨਹੀਂ।
ਨਾ, ਹੋਣਾ ਨਹੀਂ ਸੌਦਾ, ਮੈਨੂੰ ਪਤਾ। ਕੀ ਫਾਇਦਾ ਹੁਣ ਤੂੰ ਹਿਸਾਬ ਲਾ ਲਾ ਵੀ ਵੀਹ ਹਜ਼ਾਰ ਦੀਆਂ ਤਾਂ ਆਹੀ ਹੈ, ਜੇ ਆਪਾਂ ਪੰਦਰਾਂ ਪੰਦਰਾਂ ਨੂੰ ਵੀ ਵੇਚੀਏ।
ਯਾਰ ਆਹ ਬੱਕ-
ਉਹ ਪਰਾਂ ਹੋ ਜਾ ਬਾਈ।
ਕੋਈ ਇੰਨੇ ਦੀਆਂ ਕਿੱਥੇ ਵਿਕਦੀਆਂ।
ਉਹ ਯਾਰ ਰੋਜ਼ ਮੰਡੇ ਜਾਂਦੇ ਯਾਰ, ਪੈਸੇ ਹੋਈ ਤਾਂ ਕਹਿੰਦੇ ਵੀ ਵਿਕੀ ਵਿਕੀ ਜਾਂਦੇ ਯਾਰ।
ਮੈਂ ਵੇਚਦਾ।
ਤੂੰ ਤੂੰ ਤਾਂ ਵੇਚਦਾ ਹੁਣ ਮੈਂ ਸਭ ਦਾ ਵਿਕਦੇ।
ਮੈਂ ਤਾਂ ਇੱਧਰ ਬੱਕਰੀਆਂ ਚੱਕਣ ਦਾ ਮਾਰਾ ਆ ਗਿਆ, ਮੈਂ ਕਿਹਾ ਚੱਲ ਉੱਥੇ ਮੰਡੀ 'ਚ ਦਿਖਾ ਲਾਂਗੇ, ਜੇ ਵੇਚੀਆਂ ਤੇ ਪਹਿਲਾਂ ਤੋਂ ਲਈਆਂ ਸੀ।
ਅੱਛਾ,
ਮੈਂ ਕਿਰਾਇਆ ਤਾਂ ਪਾਉਣਾ ਹੀ ਚੱਲ ਚੌਕ ਵਾਲੇ ਦਾ।
ਫਿਰ ਦੇ ਹਿਸਾਬ ਨਾਲ ਦੇ ਦੇਣੀ ਯਾਰ।
ਤੇ ਲਾਵੇ ਪੈਸੇ ਲੈ ਲੈ।
ਕਿੰਨੇ ਕੁ ਪੈਸੇ ਕਹਿੰਦਾ ਤੂੰ ਯਾਰ, ਕਿੰਨੇ ਕਹਿੰਦਾ ਹੁਣ ਤੂੰ ਯਾਰ?
ਮੈਂ ਤਾਂ ਕਹਿਤਾ ਨੱਬੇ ਹਜ਼ਾਰ।
ਨੱਬੇ ਦਾ ਫਿਰ ਯਾਰ ਬਾਲਾ। ਕਿੰਨੇ ਰਹਿ ਗਈ ਇੱਕ ਬੱਕਰੀ ਬਾਈ?
ਕਿੰਨੀਆਂ ਨੇ? ਪੰਜ
ਪੰਜ ਨੇ ਹੈਂ?
ਅਠਾਰਾਂ
ਫਿਰ ਮਾਰਿਆ ਜਾਊ।
ਉਦੋਂ ਬਾਅਦ ਤਾਂ ਲੈ ਲੈ।
ਨਹੀਂ ਮਾਰਿਆ ਜਾਂਦਾ, ਉਹ ਬੱਕਰੀਆਂ ਦੋਨੇ ਹੀ ਭੈਣਾਂ ਚਾਲੀ ਹਜ਼ਾਰ ਦੀਆਂ।
ਖਰਚਾ ਹੀ ਪੂਰਾ ਪੰਦਰਾਂ ਤਾਂ ਹੁਣ ਇੱਥੇ ਹੁਣੀ ਜਾਂ ਖਰਚਾ ਵੀ।
ਇਹਨੇ ਵੀ ਮੰਡੀਆਂ ਤੇ ਤਾਂ ਹੀ ਕਹਿੰਦਾ ਗਾਂ ਮੰਡੀਆਂ ਦੀ ਵਿੱਚ ਉੱਥੇ ਤੁੰਗਲ ਤਾਂ ਪੁੱਛਦੇ ਹੀ ਨਹੀਂ ਕੋਈ, ਬਸ ਦਸ ਦਸ ਹਜ਼ਾਰ ਲੱਖ ਕਰ ਦਿੰਦੇ ਆ।
ਨੌ ਬੜਾ ਫਿਰ ਭੈਣ ਦਾ ਕੁੱਤਾ।
ਬਾਈ ਇਹਨਾਂ ਤੇ ਪਚਵੰਜਾ ਲੱਗਿਆ ਵਾ।
ਇੱਥੇ ਤਾਂ ਆਇਆ ਵੀ ਚੱਲ ਗੱਲ ਕੋਈ
ਤੁੰਗ ਵਾਲੀ ਤੁੰਗ ਵਾਲੀ ਮੇਰੇ ਕੋਲ ਪੰਦਰਾਂ ਬੱਕਰੀਆਂ ਸੀਗੀਆਂ, ਮੈਂ ਤਿੰਨ ਮੋੜ ਕੇ ਲਿਆ, ਇਹਨਾਂ ਤੇ
ਇੱਥੇ ਮਹਾਂ ਕਰ ਗਿਆ ਬਈ ਇੱਥੇ ਮੰਡੀ ਇਹ
ਇਹ ਜਿਹੀਆਂ ਘਰੇ ਖੜੀਆਂ ਮੇਰੇ ਕੋਲੇ, ਇਹ ਜਿਹੀਆਂ ਬੱਕਰੀਆਂ।
ਪਚਵੰਜਾ ਹਜ਼ਾਰ ਲੱਗਾ।
ਉਹ ਮੈਂ ਮੰਡੀ ਛੋਟੀ ਕਰਕੇ ਫਿਰ ਹੁਣ ਬਸ ਤੁੰਗਾ ਦਾ ਝੂਟਾ ਪੈਂਦਾ।
ਇਹ ਕਿੰਨੇ ਦੀਆਂ ਲੈ ਲਾ ਤੂੰ?
ਉਹ ਤੈਨੂੰ ਕਹੇ ਤਾਂ ਯਾਰ ਪੰਜੀ ਦੇ ਦੇ ਕੱਚੀਆਂ ਯਾਰ, ਕੱਚੀਆਂ ਦੇ ਦੇ।
ਨਾ ਦੰਨੇ
ਉਹ ਇਕੱਠੀ ਦੇ ਬਣੇ ਬਣੇ ਇਕੱਠੀ ਦੇ ਦੇ ਯਾਰ।
ਨਹੀਂ ਦੇਣੀਆਂ ਪੰਜੀ।
ਲੈ ਲਾ ਬਈ।
ਤੈਨੂੰ ਕਹੇ ਤਾਂ ਦਿੱਤਾ ਹੁਣ।
ਨਹੀਂ ਨਹੀਂ ਦੇਣੀ ਬਈ।
ਉਹ ਫਿਰ ਯਾਰ ਮਣਾ ਫੜਦਾ।
ਥੱਲੇ ਆ ਗਿਆ ਮੈਂ ਤਾਂ ਲੱਖ ਮੰਗ ਕੇ ਦਸ ਟੁੱਟ ਗਿਆ।
ਮੈਂ ਤਾਂ ਪੰਜ ਵਧਾਤਾ ਫਿਰ।
ਦੋ ਹੋਰ ਘੱਟ ਦੇ ਦਿਓ।
ਮੈਂ ਤਾਂ ਪੰਜ ਵਧਾਤਾ।
ਆਹੋ।
ਨਹੀਂ ਮਗਰ ਨੂੰ ਕਰੀ।
ਇੱਧਰ ਹੋ ਬਈ, ਮਾੜਾ ਸਿੱਟ ਤੇ ਇੱਧਰ ਹੋ ਬਸੀ।
ਉਹ ਫਿਰ ਹੁਣ ਮੈਨੂੰ ਰਾਏ ਬਾਰਾਂ ਕਰਕੇ ਦੱਸ ਯਾਰ।
ਉਹ ਇੱਧਰ ਹੋ ਮਾੜਾ ਜਿਹਾ।
ਹੋਰਾਂ ਕੀ ਆਪਾਂ ਪੰਤਾਲੀ ਦੱਸਦੇ, ਪਚਾਸੀ ਹਜ਼ਾਰ ਦੇ ਦੇਵਾਂਗੇ।
ਇਹਦਾ ਅਸੀਂ ਕਰਨਾ ਹੁੰਦਾ ਯਾਰ, ਮੈਨੂੰ ਐ ਨਹੀਂ ਪਤਾ, ਇਹ ਨਹੀਂ ਪਤਾ ਮੁੱਕਰੀ ਯਾਰ।
ਅੱਸੀ ਦੇ ਪੰਜ।
ਇੱਕ ਤਾਂ ਯਾਰ ਇਹ ਕੋਈ ਐ ਕਿਵੇਂ ਲੈ ਦੀਏ? ਮੇਰਾ ਕੀ ਜੀ ਨਹੀਂ ਕਰਦਾ ਹਲਾਉਣ ਨੂੰ। ਉਹਦਾ ਹਜ਼ਾਰ ਬਣਦਾ ਇਹਨਾਂ ਚੋਂ।
ਉਹ ਕਹ ਉਹ ਤਾਂ ਇੱਥੋਂ ਸਟਾਰ ਬਣਨ ਨੂੰ ਫਿਰਦਾ ਬੰਦਾ ਉਹ।
ਚਾਰ ਨਹੀਂ ਬਣਦਾ ਉਹਨੂੰ।
ਗਾਹਾਂ ਵੀ ਚੱਲੇ ਕੋਈ।
ਕਿ ਕਹਾਂ ਬਈ ਆ ਪਾਪਾ ਧੱਕੇ ਨਾਲ ਪੈਸੇ ਪਈ ਆ ਲੱਗੇ ਮੈਂ ਲੈਂਦਾ ਨਹੀਂ।
ਹਾਂ।
ਉਹਨੇ ਕਹਾ ਵੇਚਣੀਆਂ ਨੇ। ਦੇਖ ਲੈ ਭਈ, ਇਹਦਾ ਜਿਹਦਾ ਮਾੜਾ ਮੋਟਾ ਫਰਕ ਫਿਰ ਕੱਢ ਦੇਣਾ।
ਨਹੀਂ ਮਾਰਨਾ।
ਆ ਤਿੰਨ।
ਯਾਰ ਹੋਰ ਲਿਖਾਈ ਆਹ ਕਰਾ ਦੂ।
ਨਹੀਂ ਬਈ ਦੇਣੀ। ਉਹ ਲਿਖਾਈਆਂ ਲਖੂਈਆਂ ਦਾ ਕੋਈ ਚੱਕਰ ਨਹੀਂ।
ਹਜ਼ਾਰ ਹੋ ਗਿਆ।
ਪੈਂਹਠ ਹਜ਼ਾਰ ਦੇ ਦੇਣੀਆਂ।
ਨਹੀਂ ਬਈ ਦੇਣੀਆਂ।
ਓਏ
ਬਸ ਨਹੀਂ ਠੀਕ ਆ।
ਹੁਣ ਉਰੇ ਆ।
ਓ ਫੜ ਉਰੇ।
ਨਹੀਂ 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 ਆਪਾਂ ਨਹੀਂ ਲੈਣੇ।
ਉਹ ਰਾਮ, ਇਹਦਾ ਨਾਂ ਕੀ ਆ? ਉਹ ਦੇ ਦੇ, ਉਹ ਮਿਠਾਈ ਦਾ ਕੱਢ।
ਉਹ ਨਹੀਂ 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 ਦਿੰਦੀਆਂ।
ਉਹ ਦੇਂਗਾ ਰੋਟੀ ਯਾਰ। ਆਏ ਉਹ ਬੜਾ ਪੁਰਾਣਾ
ਉਰੇ ਆ, ਮੈਂ ਤੈਨੂੰ ਕੀ ਸਮਝਾਵਾਂ, ਉਰੇ ਆ।
ਹੁੰਦਾ।
ਮੈਂ ਮੇਰਾ ਔਖਾ ਹੋ ਜੂ।
ਕੁਛ ਨਹੀਂ ਹੁੰਦਾ ਗਾ, ਦੱਬ ਦੇ ਕੀ ਲਈ ਮੈਂ ਕਹਿੰਦਾ ਯਾਰ।
ਕਿਹੜੀ?
ਹੈਂ?
ਗੱਬਣਾ ਨੇ।
ਨਾ, ਆਹ ਦੂਜੇ ਰਾਹ ਵਾਲੀਆਂ ਨੇ ਤਿੰਨੇ।
ਇਹ ਆਪਾਂ ਕੀ ਕਰਨੇ ਆ?
ਹੈਂ? ਸਭ ਕੁਝ ਹੋ ਜਾਂਦਾ ਤੇਰੇ ਕੋਲੇ ਆ ਕੇ ਹੋ ਜਾਣੀ।
ਨਹੀਂ।
ਤੂੰ ਲੈ ਲਗਾ ਭੈਣ ਦਿਆ।
ਮੈਂ ਜਾ ਕੇ ਆਉਣਾ ਹੁਣ।